ਨਵੇਂ ਟਰੈਕਟਰ ਦਾ, ਨਵੇਂ ਟਰੈਕਟਰ ਮੂਹਰੇ ਅਖਬਾਰ ਲਾਇਆ ਵੀ ਗਰਮ ਹੋਏ ਵੱਧ ਤੋਂ ਵੱਧ। ਇਹ ਕਰਨਾ ਚਾਹੀਦਾ, ਜਦੋਂ ਟਰੈਕਟਰ ਨਵਾਂ ਹੋਵੇ ਉਦੋਂ ਨੂੰ ਗਰਮ ਕਰਨਾ ਚਾਹੀਦਾ ਬੋਤਲ ਨਾਲ, ਕਿ ਨਹੀਂ ਬੱਲੀ? ਹੋਰ ਇੰਜਣ ਦੇਖ। ਆਹ ਦੋਨੇ ਟਰੈਕਟਰ ਮੇਰੀ ਪਸੰਦ ਦੇ ਆ, ਇੱਕ ਫਾਰਮ ਟਰੈਕ, ਇੱਕ ਹੋ ਗਿਆ ਮਹਿੰਦਰਾ। ਇਹ ਤੋਂ ਇਲਾਵਾ ਕੋਈ ਟਰੈਕਟਰ ਮੈਨੂੰ ਵਧੀਆ ਨਹੀਂ ਲੱਗਦਾ। Performance ਟਰੈਕਟਰ ਦੀ ਬਹੁਤ ਹੈ, ਹੈਵੀ ਨਾਲ ਟਰੈਕਟਰ ਆ 600 ਹੈਵੀ ਬਹੁਤ ਆ। ਜੌਂਡੀਅਰ ਤੇ ਆਸੇ ਇੰਨਾ ਭਾਰ ਹੁੰਦਾ, ਕੰਮ ਉਹ ਕਿੱਥੇ ਕਰ ਲੈਣਗੇ? ਵਿੱਤ ਤਾਂ ਹੋਣੀ ਚਾਹੀਦਾ ਗਾ। ਹਾਂਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਸਾਰੇ? ਲੈ ਬਈ, 655 ਅਰਜਨ ਟਰੈਕਟਰ ਨਵਾਂ ਲਿਆਂਦਾ ਤੇ ਆਉਣ ਸਾਰ ਇਹਨੂੰ ਸੁਪਰ ਸੀਡਰ 'ਚ ਜੋੜਤਾ। 655 ਅਰਜਨ। ਪਿਛਲੇ ਟਾਇਰ ਇਹਦੇ 17 ਦੇ ਪਵਾ ਤੇ, ਊਂ ਤਾਂ 16 ਦੇ ਆਉਂਦੇ। ਆਹ ਦੇਖ ਮਿੱਟੀ ਸਫਾਈ ਫਿਰਦਾ ਗਾ। ਜਿਹੜੇ ਜੌਂਡੀਅਰ ਤੇ ਹਾਲੈਂਡ ਲੈਂਦੇ ਨੇ 4x4, ਉਹਨਾਂ ਨਾਲੋਂ ਇਹ ਠੀਕ ਆ ਗਾ। ਜੌਂਡੀਅਰ ਤੇ ਹਾਲੈਂਡ ਨਾਲੋਂ, ਨਾਲੇ ਤਾਂ 4x4 ਉਹ ਸੋਹਣੇ ਨਹੀਂ ਲੱਗਦੇ ਟਰੈਕਟਰ, ਉਵੇਂ ਲੱਗਦੇ ਆ।
ਇਹਦੀ ਸ਼ੋਅ ਸ਼ੂ ਦੇਖੋ ਕਿੰਨੀ। ਪਰਵਾਹ ਨਹੀਂ ਮੰਨਦਾ ਝੋਟਾ। ਗੱਲ ਕਰ ਟਰੈਕਟਰ ਦਾ, ਇਹ ਅਰਜਨ ਸਾਇਲੈਂਟ ਕਰਦੇ ਹੁਣ। ਤੁਸੀਂ ਕਮੈਂਟ 'ਚ ਦੱਸੋ ਬਾਈ, ਕਣਕ ਕਿਹਨੇ ਕਿਹਨੇ ਬੀਜ ਲਈ ਜਾਂ ਕਿਹੜੀ ਕਿਹੜੀ ਰਹਿੰਦੀ ਆ ਬੀਜਣ ਵਾਲੀ। ਬਸ ਇਸ ਤਾਂ 2 ਕਿੱਲੇ ਰਹਿ ਗਏ ਸਾਡੇ ਤੇ ਬੀਜ ਟਰੈਕਟਰ ਆਪਣਾ ਉਹ ਖੜਾ ਹੋਇਆ।